ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਸਾਡੀ ਵੀਡੀਓ ਤੇ ਤੁਹਾਡਾ ਸਵਾਗਤ ਹੈ। ਜੇ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ। ਆਜੋ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਨਾਨਕਸਰ ਕਲੇਰਾਂ। ਤੁਹਾਨੂੰ ਪਤਾ ਹੈ ਕਿ ਨਾਨਕਸਰ ਕਲੇਰਾਂ ਬਾਬਾ ਨੰਦ ਸਿੰਘ ਜੀ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਅਸਥਾਨ ਹੈ ਤੇ ਇੱਥੇ ਹਰ ਸਾਲ ਬਾਬਾ ਨੰਦ ਸਿੰਘ ਜੀ ਦੇ ਯਾਦ ਵਿੱਚ ਜਿਹੜੀ ਬਰਸੀ ਆ ਉਹ ਮਨਾਈ ਜਾਂਦੀ ਹੈ। ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਬਰਸੀ ਆ ਉਹ ਸਟਾਰਟ ਹੋਣ ਵਾਲੀ ਆ। ਅੱਜ ਵੀਹ ਤਰੀਕ ਆ ਤੇ ਚੌਵੀ ਤਰੀਕ ਤੋਂ ਜਿਹੜੀ ਬਰਸੀ ਆ ਸਟਾਰਟ ਹੋ ਜਾਣੀ ਆ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਅੱਜ ਨਾਨਕਸਰ। ਤੇ ਇੱਧਰ ਜਿਹੜਾ ਮੌਸਮ ਆ ਉਹ ਵੀ ਬਹੁਤ ਹੀ ਜ਼ਿਆਦਾ ਵਧੀਆ ਹੋ ਗਿਆ ਸੀ ਤੇ ਤੁਸੀਂ ਦੇਖ ਹੀ ਸਕਦੇ ਰਸਤੇ 'ਚ ਬੋਰਡ ਲੱਗਿਆ ਹੋਇਆ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਹੋ ਰਹੀ ਹੈ ਤੁਹਾਡੀ ਜੈ ਜੈਕਾਰ। ਇੱਥੋਂ ਆਪਾਂ ਨੂੰ ਲੱਗਣਗੇ ਦਸ ਪੰਦਰਾਂ ਕੁ ਮਿੰਟ ਉੱਥੇ ਪਹੁੰਚਣ ਦੇ ਲਈ। ਤੇ ਚੱਲਦੇ ਹਾਂ ਆਪਾਂ ਨਾਨਕਸਰ ਕਲੇਰਾਂ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ। ਤੇ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ। ਮੇਨ ਰੋਡ ਤੋਂ ਆਪਾਂ ਅੰਦਰ ਦਾਖਲ ਹੋ ਚੁੱਕੇ ਹਾਂ ਤੇ ਹੁਣ ਆਪਾਂ ਇਹਦੇ ਬੈਕ ਸਾਈਡ ਦੀ ਚੱਲਾਂਗੇ। ਸਾਹਮਣੇ ਦਰਬਾਰ ਸਾਹਿਬ ਸਰੋਵਰ ਵਾਲਾ ਰਸਤਾ ਜਾਂਦਾ ਹੈ ਤੇ ਆਪਾਂ ਚੱਲਾਂਗੇ ਪਿੱਛੇ ਵੱਲ ਦੀ, ਕਿਉਂਕਿ ਹਜੇ ਇੰਨਾ ਰਸ਼ ਹੈ ਨਹੀਂ ਹੈ। ਤੇ ਵੈਸੇ ਵੀ ਜਦੋਂ ਆਪਾਂ ਨਾਨਕਸਰ ਆਉਂਦੇ ਹਾਂ ਤਾਂ ਆਪਾਂ ਇੱਧਰ ਦੀ ਹੀ ਆਉਂਦੇ ਹਾਂ, ਕਿਉਂਕਿ ਇੱਧਰ ਦੀ ਥੋੜਾ ਆਪਾਂ ਨੇੜੇ ਚੱਲ ਜਾਂਦੇ ਹਾਂ ਦਰਬਾਰ ਸਾਹਿਬ ਦੇ। ਇੱਥੋਂ ਆਪਾਂ ਚੱਲੇ ਹਾਂ ਹੁਣ ਮੱਥਾ ਟੇਕਣ। ਪਹਿਲਾਂ ਆਪਾਂ ਜਾਵਾਂਗੇ ਸਰੋਵਰ ਵੱਲ। ਮੌਸਮ ਬਹੁਤ ਹੀ ਜ਼ਿਆਦਾ ਵਧੀਆ ਹੋਇਆ ਹੋਇਆ ਸੀ, ਠੰਡੀ ਠੰਡੀ ਹਵਾ ਚੱਲਦੀ ਸੀ ਤੇ ਬੱਦਲ ਸੀ ਉਹ ਵੀ ਬਹੁਤ ਹੀ ਜ਼ਿਆਦਾ ਮਤਲਬ ਛਾਏ ਹੋਏ ਸੀਗੇ। ਮੀਂਹ ਵੀ ਪੈਣਾ ਸਟਾਰਟ ਹੋ ਗਿਆ ਸੀਗਾ। ਤੇ ਇੱਧਰ ਸਰੋਵਰ ਦੀ ਜਿਹੜੀ ਸਫਾਈ ਆ ਉਹ ਕੀਤੀ ਗਈ ਹੈ। ਤੇ ਪਾਣੀ ਦੇਖੋ, ਤੁਸੀਂ ਦੇਖ ਸਕਦੇ ਹੋ ਕਿੱਦਾਂ ਨੀਲਾ ਨੀਲਾ ਜਿਹੜਾ ਪਾਣੀ ਆ ਤੇ ਸਾਰਾ ਹੀ ਸਰੋਵਰ ਬਹੁਤ ਹੀ ਜ਼ਿਆਦਾ ਵਧੀਆ ਸੇਵਾ ਕਰਕੇ ਸਾਫ਼ ਕੀਤਾ ਗਿਆ ਸੀ। ਤੇ ਇੱਥੇ ਆਪਾਂ ਹੁਣ ਪੰਜ ਇਸ਼ਨਾਨਾ ਕਰਕੇ ਇੱਥੋਂ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ। ਤੇ ਅੱਜ ਉੱਥੇ ਬਹੁਤ ਹੀ ਜ਼ਿਆਦਾ ਸ਼ਾਂਤੀ ਸੀ, ਕਿਉਂਕਿ ਬਰਸੀ ਸਟਾਰਟ ਹੋਣੀ ਹੈ ਚੌਵੀ ਤਰੀਕ ਤੋਂ। ਤੇ ਇੱਥੇ ਸੰਗਤਾਂ ਨੇ ਜਿਹੜੇ ਉਹ ਅਲੱਗ-ਅਲੱਗ ਪ੍ਰਕਾਰ ਦੀਆਂ ਸੇਵਾਵਾਂ ਨਿਭਾ ਰਹੀਆਂ ਨੇਗੀਆਂ। ਆਪਾਂ ਹੁਣ ਇੱਥੋਂ ਚੱਲੇ ਹਾਂ ਦਰਬਾਰ ਸਾਹਿਬ ਵੱਲ। ਤੁਸੀਂ ਦੇਖ ਹੀ ਸਕਦੇ ਹੋ ਜਿਹੜਾ ਬੱਦਲ ਆ, ਮੌਸਮ ਉਹ ਕਿੰਨਾ ਖਰਾਬ ਹੋਇਆ ਹੋਇਆ। ਵੈਸੇ ਚਲੋ ਬਹੁਤ ਸਾਰੇ ਏਰੀਏ ਦੇ ਵਿੱਚ ਹੜ੍ਹ ਆਇਆ ਹੋਇਆ ਤੇ ਪਰਮਾਤਮਾ ਕਿਰਪਾ ਕਰੇ ਕਿ ਉਸ ਜਗ੍ਹਾ ਤੇ ਮੀਂਹ ਨਾ ਪਵੇ, ਪਰ ਆਪਾਂ ਰੱਬ ਦੇ ਭਾਣੇ ਮੂਹਰੇ ਆਪਾਂ ਕੁਛ ਵੀ ਨਹੀਂ ਹੈਗੇ ਇਨਸਾਨ। ਚਲੋ ਆਪਾਂ ਅੰਦਰ ਚੱਲਦੇ ਹਾਂ ਹੁਣ। ਦਰਬਾਰ ਸਾਹਿਬ ਸਾਰਾ ਸਜਾਇਆ ਪਿਆ ਵਾ, ਲੜੀਆਂ ਲਗਾ ਕੇ ਰੰਗ ਬਰੰਗੀਆਂ, ਬਹੁਤ ਹੀ ਜ਼ਿਆਦਾ ਵਧੀਆ ਲੱਗ ਰਹੀਆਂ ਸੀ। ਤੇ ਇੱਕ ਚੱਲਦੀ ਹਵਾ ਕਰਕੇ ਇਹਨਾਂ ਦੀ ਹੀ ਆਵਾਜ਼ ਸੁਣ ਰਹੀ ਸੀ। ਇੱਥੋਂ ਆਪਾਂ ਅੰਦਰ ਹੁਣ ਮੱਥਾ ਟੇਕਦੇ ਹਾਂ ਤੇ ਤੁਸੀਂ ਵੀ ਇਸ ਸਥਾਨ ਦੇ ਦਰਸ਼ਨ ਕਰਿਓ।
ਤੇ ਸੰਗਤ ਜੀ, ਹੁਣ ਆਪਾਂ ਚੱਲੇ ਉੱਪਰ ਵਾਲੇ ਸੱਚਖੰਡ ਦੇ ਦਰਸ਼ਨ ਕਰਨ। ਤੁਹਾਨੂੰ ਜਿਵੇਂ ਪਹਿਲਾਂ ਦੱਸ ਚੁੱਕੀ ਹਾਂ ਕਿ ਅੱਜ ਸੰਗਤ ਹੈ ਨਹੀਂ ਸੀ ਇੰਨੀ ਜ਼ਿਆਦਾ, ਇਸ ਕਰਕੇ ਆਪਾਂ ਉੱਪਰ ਜਾਣ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਈ। ਤੇ ਉੱਪਰ ਵਾਲਾ ਵਿਊ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਲੱਗਦਾ ਉਚਾਈ ਤੇ ਆ, ਕਿਉਂਕਿ ਬੱਦਲ ਛਾਏ ਹੋਏ ਆ ਸਾਰੇ ਪਾਸੇ, ਇਸ ਕਰਕੇ ਮੌਸਮ ਬੜਾ ਸੁਹਾਵਣਾ ਹੋਇਆ ਹੋਇਆ ਵਾ। ਇੱਥੋਂ ਆਪਾਂ ਹੁਣ ਦਰਸ਼ਨ ਕਰਕੇ ਆਪਾਂ ਚੱਲਾਂਗੇ ਨੀਚੇ ਤੇ ਆਪਾਂ ਆਪਾਂ ਫਿਰ ਹੋਰ ਜਿਹੜੇ ਸਥਾਨ ਆ ਬਾਬਾ ਜੀ ਦੇ, ਉੱਥੇ ਆਪਾਂ ਮੱਥਾ ਟੇਕਦੇ ਹਾਂ ਤੇ ਨਾਲੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ।
ਹੁਣ ਆਪਾਂ ਇਸ ਤੋਂ ਅੱਗੇ ਸਥਾਨ ਤੇ ਮੱਥਾ ਟੇਕ ਕੇ, ਸੰਤ ਨਾਰਾਇਣ ਜੀ ਦੇ ਸਥਾਨ ਤੇ ਮੱਥਾ ਟੇਕ ਕੇ, ਇਸ ਤੋਂ ਆਪਾਂ ਜਾਣਾ ਬਾਬਾ ਈਸ਼ਰ ਸਿੰਘ ਜੀ ਦੇ ਤਪ ਸਥਾਨਾਂ ਵੱਲ। ਤੇ ਤੁਸੀਂ ਦੇਖ ਸਕਦੇ ਹੋ, ਇੱਥੇ ਮੱਥਾ ਟੇਕ ਲਓ ਨਾਰਾਇਣ ਸੰਤ ਨਾਰਾਇਣ ਜੀ ਦੇ ਸਥਾਨ ਤੇ। ਤੇ ਇਸ ਤੋਂ ਸਿੱਧਾ ਚੱਲਾਂਗੇ ਆਪਾਂ ਸੰਤ ਈਸ਼ਰ ਸਿੰਘ ਜੀ ਦੇ ਸਥਾਨਾਂ ਵੱਲ ਨੂੰ। ਇੱਥੇ ਮੋਰ ਦੀ ਵੀ ਆਵਾਜ਼ ਆ ਰਹੀ ਆ ਤੇ ਇੱਥੇ ਉੱਪਰ ਮਤਲਬ ਪੰਛੀ ਰੱਖੇ ਹੋਏ ਆ, ਉਹਦੀ ਆਵਾਜ਼ ਆਈ ਸੀ ਸਾਨੂੰ ਜਦੋਂ ਅਸੀਂ ਇੱਥੇ ਅੰਦਰ ਆਏ ਸੀ। ਤੁਹਾਨੂੰ ਸੁਣਾਉਂਦੇ ਹਾਂ ਅਸੀਂ ਮੋਰ ਦੀ ਆਵਾਜ਼। ਹੁਣ ਆਪਾਂ ਆ ਗਏ ਹਾਂ ਸੰਤ ਬਾਬਾ ਈਸ਼ਰ ਸਿੰਘ ਜੀ ਦੇ ਸਥਾਨਾਂ ਵੱਲ ਤੇ ਇੱਥੇ ਉਹ ਨਲਕਾ ਵਾ ਜਿਹੜਾ ਕਿ ਬਾਬਾ ਜੀ ਦੇ ਟਾਈਮ ਦਾ ਵਾ। ਤੇ ਸਾਰੇ ਨਾਨਕਸਰ ਦੇ ਜਿੰਨੇ ਵੀ ਸਥਾਨਾਂ ਤੇ ਮੱਥਾ ਟੇਕਦੇ ਆ, ਸਾਰੇ ਪਾਸੇ ਬਹੁਤ ਹੀ ਜ਼ਿਆਦਾ ਸ਼ਾਂਤੀ ਆ ਤੇ ਮਨ ਵੀ ਬਹੁਤ ਲੱਗਦਾ ਇੱਥੇ ਆ ਕੇ।
ਅੰਦਰ ਸਾਰੇ ਆਪਾਂ ਮੱਥਾ ਟੇਕ ਕੇ ਇਸ ਤੋਂ ਬਾਅਦ ਆਪਾਂ ਚੱਲੇ ਆਂ ਗੁਰਦੁਆਰਾ ਸੁਖਮਨੀ ਸਾਹਿਬ ਵੱਲ। ਪਹਿਲਾਂ ਮੈਂ ਕਦੇ ਗਈ ਨਹੀਂ, ਗਏ ਆ ਮਤਲਬ ਬਹੁਤ ਘੱਟ ਵਾਰ ਗਏ ਆ। ਤੇ ਆਹ ਇੱਕ ਦਰਖਤ ਆ ਇੱਥੇ, ਇਦਾਂ ਲੱਗਿਆ ਜਿਵੇਂ ਤੋਰਿਆਂ ਦੀ ਬੇਲ ਸੁੱਕੀ ਹੁੰਦੀ ਆ, ਪਰ ਇਹ ਦਰਖਤ ਉੱਤੇ ਨਾ ਇਦਾਂ ਹੀ ਫਲ ਹੀ ਲੱਗਿਆ ਹੋਇਆ ਵਾ।
ਗਿੱਲੇ ਹੋ ਗਏ।
ਤੁਸੀਂ ਇਸ ਨੂੰ ਜ਼ਰੂਰ ਦੱਸਿਓ ਵੀ ਇਹ ਕਿਹੜਾ ਫਲ ਆ।
ਲੱਗਿਆ ਮੈਨੂੰ ਲੱਗਿਆ ਕਿਤੇ
ਮੈਂ ਤਾਂ ਪਹਿਲੀ ਵਾਰੀ ਦੇਖਿਆ ਵਾ। ਜਿਵੇਂ ਫੁੱਲ ਲਮਕਦੇ ਹੁੰਦੇ ਆ ਨਾ, ਇਦਾਂ ਲੱਗਿਆ ਹੋਇਆ ਵਾ।
ਮੈਨੂੰ ਏਦਾਂ ਲੱਗਿਆ ਜਿਵੇਂ ਉਹਦੀ ਤੋਰੀਆਂ ਦੀ ਬੇਰ।
ਆਪਾਂ ਇੱਥੋਂ ਚੱਲਣਾ ਵਾ ਗੁਰਦੁਆਰਾ ਸੁਖਮਨੀ ਸਾਹਿਬ, ਜਿਹੜਾ ਕਿ ਇਹਦੀ ਬੈਕ ਸਾਈਡ ਹੀ ਆ। ਇੱਥੇ ਹੁਣ ਆਪਾਂ ਲੰਗਰ ਪ੍ਰਸ਼ਾਦਾ ਛਕ ਕੇ ਤੇ ਜਲ ਛਕ ਕੇ ਆਪਾਂ ਚੱਲੇ ਆਂ ਘਰ ਨੂੰ, ਕਿਉਂਕਿ ਮੀਂਹ ਪੈਣ ਲੱਗ ਗਿਆ ਸੀ ਤੇ ਲੇਟ ਵੀ ਬਹੁਤ ਹੋ ਜਾਣਾ ਸੀ ਜੇ ਆਪਾਂ ਇੱਥੇ ਹੀ ਰੁਕ ਜਾਂਦੇ। ਤੇ ਇੱਥੋਂ ਆਪਾਂ ਚਾਲੇ ਪਾ ਦਿੱਤੇ ਆ ਤੇ ਰਾਤ ਦੇ ਵਿੱਚ ਥੋੜਾ ਮਤਲਬ ਮੀਂਹ ਸੀਗਾ, ਕਿਉਂਕਿ ਹੋਰ ਵੀ ਇੱਕ ਦੋ ਕੰਮ ਕਰਨੇ ਸੀ ਰਸਤੇ 'ਚ, ਇਸ ਕਰਕੇ ਆਪਾਂ ਇੱਥੋਂ ਚੱਲ ਪਏ ਆ ਤੇ ਦੇਖਦੇ ਆ ਰਸਤੇ 'ਚ ਕਿੰਨਾ ਕੁ ਮੀਂਹ ਆਉਂਦਾ ਵਾ। ਆ ਹੈਗੀ ਆ ਜਗਰਾਉਂ ਦੀ ਦਾਣਾ ਮੰਡੀ ਤੇ ਤੁਸੀਂ ਮੀਂਹ ਦੇਖ ਸਕਦੇ ਹੋ। ਆਪਾਂ ਨੂੰ ਇੱਥੇ ਰੁਕਣਾ ਪਿਆ ਦਸ ਪੰਦਰਾਂ ਮਿੰਟ ਕਿਉਂਕਿ ਬਾਰਿਸ਼ ਜ਼ਿਆਦਾ ਹੀ ਸੀ, ਪਰ ਫਿਰ ਹੁਣ ਸਰਦਾ ਵੀ ਨਹੀਂ ਸੀ ਰੁਕ ਕੇ, ਇਸ ਕਰਕੇ ਅਸੀਂ ਇੱਥੋਂ ਦਸ ਕੁ ਮਿੰਟ ਵੇਟ ਕਰਕੇ ਇੱਥੋਂ ਚੱਲ ਪਏ, ਕਿਉਂਕਿ ਅਸੀਂ ਜਾਣਾ ਸੀਗਾ ਰਿਲਾਇੰਸ ਵਾਲਿਆਂ ਦੇ ਥੋੜ੍ਹਾ ਜਿਹਾ ਗਰੋਸਰੀ ਲੈਣ। ਤੇ ਮੀਂਹ ਦਾ ਤੁਹਾਨੂੰ ਪਤਾ ਹੀ ਹੈ ਸਾਰੇ ਪਾਸੇ ਕੀ ਹਾਲਾਤ ਆ ਮੀਂਹ ਦੇ। ਮਾਲਵਾ ਏਰੀਆ ਥੋੜ੍ਹਾ ਜਿਹਾ ਬਚਿਆ ਹੋਇਆ ਵਾ ਹੜ੍ਹ ਵਾਲੀ ਮਾਰ ਤੋਂ। ਚਲੋ ਰੱਬ ਸਾਰਿਆਂ ਸਾਰੇ ਏਰੀਆਸ ਨੂੰ ਹੀ ਰੱਬ ਹੱਥ ਦੇ ਕੇ ਬਚਾਵੇ। ਇਹ ਹਾਲਾਤ ਆ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਮੀਂਹ ਪਿਆ ਹਾਲੇ ਤਾਂ, ਕੁਛ ਇੰਨੀ ਜ਼ਿਆਦਾ ਖਾਸ ਬਾਰਿਸ਼ ਨਹੀਂ ਹੋਈ ਹੈਗੀ, ਪਰ ਜਿਹੜੇ ਪਾਸੇ ਹੜ੍ਹ ਆਏ ਹੋਏ ਆ ਉੱਥੇ ਬਹੁਤ ਜ਼ਿਆਦਾ ਔਖਾ ਵਾ। ਪਰਮਾਤਮਾ ਉਹਨਾਂ ਦੀ ਰੱਖਿਆ ਕਰੇ, ਇਹੀ ਕਹਿ ਸਕਦੇ ਹਾਂ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਤੇ ਤੁਸੀਂ ਨਾਨਕਸਰ ਦੀ ਬਰਸੀ ਤੇ ਹਾਜ਼ਰੀ ਜ਼ਰੂਰ ਭਰਿਓ ਤੇ ਬਾਬਾ ਨੰਦ ਸਿੰਘ ਜੀ ਦੀਆਂ ਜਿਹੜੀਆਂ ਖੁਸ਼ੀਆਂ ਉਹ ਆਪਣੀ ਝੋਲੀ ਪਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।